ਆਪਾਂ ਪਹੁੰਚ ਗਏ ਆਪਣੇ ਗੁਰੂ ਘਰ ਮੱਥਾ ਟੇਕਣ ਤੇ ਇਤਿਹਾਸਕ ਗੁਰੂ ਗੁਰਦੁਆਰਾ ਸਾਹਿਬ ਹੈ ਜੀ ਆਪਣਾ ਪਾਤਸ਼ਾਹੀ ਨੌਵੀਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ। ਤੇ ਹੁਣ ਟੇਕਾਂਗੇ ਗੁਰੂ ਘਰ ਜਾ ਕੇ ਮੱਥਾ, ਦੇਗ ਕਰਵਾਵਾਂਗੇ ਤੇ ਇਸ ਤੋਂ ਬਾਅਦ ਆਪਾਂ ਡਿਊਟੀ ਤੇ ਜਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ guri vlogs ਚੈਨਲ ਦੇ ਵਿੱਚ। ਹੋਪ ਸਾਰੇ ਠੀਕ ਹੋਵੋਗੇ। ਅੱਜ ਦੇ ਦਿਨ ਦੀ ਸ਼ੁਰੂਆਤ ਆਪਾਂ ਗੁਰੂ ਘਰ ਮੱਥਾ ਟੇਕ ਕੇ ਕਰਦੇ ਹਾਂ ਤੇ ਹੁਣ ਆਪਾਂ ਜਾਵਾਂਗੇ ਡਿਊਟੀ ਤੇ। ਤੇ ਜੁੜੇ ਰਹੋ ਆਪਣੇ ਨਾਲ, ਅੱਜ ਆਪਾਂ ਤੁਹਾਡੇ ਨਾਲ ਖੂਬ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੇ ਮਿਲਦੇ ਹਾਂ ਬੈਂਕ ਦੇ ਵਿੱਚ। ਰੋਜ਼ਾਨਾ ਰੂਟੀਨ ਦੇ ਵਾਂਗੂ ਪਹੁੰਚ ਗਏ ਬੈਂਕ 'ਚ ਤੇ ਦੇਖਦੇ ਹਾਂ ਅੱਜ ਦਾ ਦਿਨ ਕਿਵੇਂ ਲੰਘੂਗਾ। ਆਉਂਦੇ ਆਉਂਦੇ ਨੇ ਲਈ ਏਸੀ ਦੀ ਆ ਕੇ ਏਟੀਐਮ 'ਚ ਹਵਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਆ ਕੇ ਸਕੂਨ ਮਿਲਿਆ। ਹਾਂਜੀ, ਕੀ ਹਾਲ ਚਾਲ ਨੇ? ਠੀਕ ਹੋ ਸਾਰੇ? ਦੁਆ ਕਰਦੇ ਹਾਂ ਸਾਰੇ ਠੀਕ ਹੋਣਗੇ, ਹਨਾ। ਬੈਂਕ ਦੇ ਵਿੱਚੋਂ ਆਏ ਸੀਗੇ, ਬਸ ਫ੍ਰੀ ਹੋ ਕੇ ਕੱਪੜੇ ਚੇਂਜ ਕਰਕੇ ਚਾਹ ਪਾਣੀ ਪੀ ਕੇ ਸੋਚਿਆ ਤੁਹਾਡੇ ਨਾਲ ਚਾਰ ਗੱਲਾਂ ਕਰ ਲਈਏ। ਬੈਂਕ ਦਾ ਦਿਨ ਅੱਜ ਵਧੀਆ ਰਿਹਾ, ਕੰਮ ਹੈਗਾ ਸੀ ਤੇ ਕੰਮ ਨਾਲ ਹੀ ਬੈਂਕ ਦੇ ਵਿੱਚ ਜੀ ਲੱਗਦਾ। ਜੇ ਕੰਮ ਨਾ ਹੋਵੇ ਬੈਂਕ 'ਚ ਜੀ ਲਾਉਣਾ ਵੀ ਬਹੁਤ ਔਖਾ ਤੇ ਨਾ ਹੀ ਉਹ ਜੀ ਲੱਗਣ ਦਿੰਦੇ। ਅੱਜ ਦਾ ਦਿਨ ਵਧੀਆ ਸੀ, ਪਰ ਅੱਜ ਇੱਕ ਘਟਨਾ ਹੋਈ ਜਿਹੜੀ ਕਿ ਬਹੁਤ ਦੁ- ਬਹੁਤ ਦੁਖਦਾਈ ਘਟਨਾ ਸੀ। ਇੱਕ ਸੌ ਚੌਦਾਂ ਸਾਲਾਂ ਦੇ ਬਾਪੂ ਫੌਜਾ ਸਿੰਘ ਦਾ ਦੇਹਾਂਤ ਹੋਇਆ ਅੱਜ, ਜਿਨ੍ਹਾਂ ਦੀ ਇੱਕ ਸੜਕ ਹਾਦਸੇ ਦੇ ਵਿੱਚ ਡੈਥ ਹੋ ਗਈ। ਡੈਥ ਦਾ ਕਾਰਨ ਇਹ ਦੱਸਿਆ ਜਾਂਦਾ ਵੀ ਉਹ ਸੜਕ ਕ੍ਰੋਸ ਕਰ ਰਹੇ ਸੀ ਤੇ ਸੜਕ ਦੇ ਵਿੱਚ ਕ੍ਰੋਸ ਕਰਦੇ ਸਮੇਂ ਕਿਸੇ ਅਣਪਛਾਤੇ ਵਾਹਨ ਨੇ ਉਹਨਾਂ ਨੂੰ ਟੱਕਰ ਮਾਰੀ ਤੇ ਉਹਨਾਂ ਦੀ ਇੰਜਰੀ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਜਲੰਧਰ ਕਿਸੇ ਹਸਪੀਟਲ 'ਚ ਲਿਜਾ ਰਹੇ ਸੀ ਤੇ ਰਸਤੇ 'ਚ ਉਹਨਾਂ ਦੇ ਸਵਾਸ ਪੂਰੇ ਹੋ ਗਏ। ਸਾਂਝੀ ਕਰਨੀ ਚਾਹੁੰਦਾ ਹਨਾ ਵੀ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਦਿਨੋਂ ਦਿਨ ਫਸਦਾ ਜਾ ਰਿਹਾ। ਇੱਕ ਮਾਂ ਸੀ, ਉਹ ਮਾਤਾ ਦੀ ਗੁੜੀਆ ਬਾਹਰ ਹੈ। ਫਾਈਨੈਂਸ਼ੀਅਲੀ ਤੌਰ 'ਤੇ ਚਲੋ ਵੀ ਜਿਹੜਾ ਬੱਚਾ ਤਿੰਨ ਚਾਰ ਸਾਲ ਤੋਂ ਬਾਹਰ ਹੈ ਤਾਂ ਉਹ ਫਾਈਨੈਂਸ਼ੀਅਲੀ ਤੌਰ 'ਤੇ ਵਧੀਆ ਸੈੱਟ ਹੋ ਜਾਂਦਾ ਹੈ ਨਾ, ਬਟ ਮਾਤਾ ਨੂੰ ਗੋਲਡ ਲਾਉਣ ਦੀ ਲੋੜ ਪਈ। ਵਿੱਚ ਉਹ ਉੱਥੇ ਜਾ ਕੇ ਕੀ ਮਾਤਾ ਦੇ ਦੱਸਣ ਮੁਤਾਬਕ ਉਹਦੇ ਪਤੀ ਦੀ ਥੋ- ਕਾਫੀ ਟਾਈਮ ਪਹਿਲਾਂ ਡੈਥ ਹੋ ਗਈ, ਇੱਕ ਗੁੜੀਆ ਸੀ ਉਹ ਬਾਹਰ ਹੈ ਅਤੇ ਉਹਦਾ ਜਿਹੜਾ ਬੇਟਾ ਹੈ ਉਹ ਚਿੱਟੇ ਦੀ ਨਸ਼ੇ ਦੀ ਦਲਦਲ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਫਸਿਆ ਹੋਇਆ ਹੈ ਨਾ।
ਤੇ ਮਾਤਾ ਦਾ ਦੁੱਖ ਸੁਣ ਕੇ ਯਾਰ ਆਪਦਾ ਵੀ ਦਿਲ ਰੋ ਪਿਆ। ਮਾਤਾ ਕਹਿੰਦੀ ਵੀ ਮੈਂ ਆਪਦੇ ਬੱਚੇ ਨੂੰ ਸਾਰਾ ਦਿਨ ਨਿਗਾਹ ਹੇਠ ਰੱਖਦੀ ਵੀ ਉਹ ਕਿਤੇ ਓਵਰਡੋਜ਼ ਨਾ ਹੋ ਜੇ ਜਾਂ ਨਸ਼ੇ ਦੀ ਵੱਧ ਡੋਜ਼ ਨਾ ਲਾ ਜੇ, ਹੈ ਨਾ। ਉਹ ਕਹਿੰਦੀ ਮੈਂ ਰਾਤ ਨੂੰ ਵੀ ਪ੍ਰੋਪਰ ਸੌਂ ਨਹੀਂ ਸਕਦੀ ਤੇ ਸਾਰੀ ਰਾਤ ਕਹਿੰਦੀ ਮੈਨੂੰ ਆਪਦੇ ਬੇਟੇ ਦਾ ਧਿਆਨ ਰੱਖਣਾ ਪੈਂਦਾ। ਬੱਚੇ ਦੀ ਉਹਨੇ ਉਮਰ ਦੱਸੀ ਸਿਰਫ ਇੱਕੀ ਬਾਈ ਸਾਲਾਂ ਦਾ। ਇੱਕੀ ਬਾਈ ਸਾਲਾਂ ਦੇ ਬੰਦੇ ਦੀ ਬੱਚੇ ਦੀ ਯਾਰ ਕੀ ਉਮਰ ਹੈ, ਹੈ ਨਾ। ਤੇ ਉਹਨੇ ਕੀ ਹਜੇ ਵੇਖਿਆ। ਤੇ ਇਹਦੇ 'ਚ ਵੀ ਮੈਨੂੰ ਕੋਈ ਫਾਈਨੈਂਸ਼ੀਅਲੀ ਵੀ ਨਹੀਂ ਲੱਗਿਆ ਯਾਰ ਵੀ ਜਿੱਥੇ ਤੱਕ ਮੈਨੂੰ ਲੱਗਦਾ ਫਾਈਨੈਂਸ਼ੀਅਲੀ ਬੰਦਾ ਠੀਕ ਸੀ ਹੈ ਨਾ। ਜਾਂ ਤਾਂ ਵੀ ਯਾਰ ਸੰਗਤ, ਮਾੜੀ ਸੰਗਤ ਦਾ ਸ਼ਿਕਾਰ ਹੋਇਆ ਨਾ ਉਹ ਵਿਚਾਰਾ। ਤੇ ਆਪਾਂ ਕਹਿੰਦੇ ਹਾਂ ਯਾਰ ਵੀ ਇਹ ਨਸ਼ੇ ਤੋਂ ਬਚੋ, ਜਿੰਨਾ ਬਚ ਸਕਦੇ ਆ ਤਾਂ ਬਚੋ। ਜੇ ਕੋਈ ਆਪਣਾ ਕੋਈ ਯਾਰ ਦੋਸਤ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸਦਾ ਜਾ ਰਿਹਾ ਤਾਂ ਉਹਨੂੰ ਰੋਕੀਏ, ਹੈ ਨਾ। ਇਹਦੇ 'ਚ ਬਈ ਰੋਕਣ ਰੋਕ ਵੀ ਨਹੀਂ ਕੋਈ ਸਕਦਾ ਤੇ ਕੋਈ ਸਮਝਾ ਵੀ ਨਹੀਂ ਸਕਦਾ। ਤੇ ਮੋਸਟਲੀ ਇਹ ਚੀਜ਼ਾਂ ਜਿੱਥੇ ਤੱਕ ਮੈਂ ਦੇਖਿਆ ਯਾਰ ਵੀ ਨਸ਼ਾ ਬੰਦਾ ਜਾਂ ਤਾਂ ਬੇਰੁਜ਼ਗਾਰੀ 'ਚ ਕਰਦਾ, ਜਾਂ ਘਰ ਦੇ ਹਾਲਾਤਾਂ ਤੋਂ ਦੁਖੀ ਹੋ ਕੇ ਕਰਦਾ, ਤੇ ਜਾਂ ਫਿਰ ਕੋਈ ਸ਼ੌਂਕ ਸ਼ੌਂਕ 'ਚ ਲੱਗਦਾ ਤੇ ਬਾਅਦ 'ਚੋਂ ਮਜਬੂਰੀ ਬਣ ਜਾਂਦੀ ਹੈ। ਜ਼ਿਆਦਾਤਰ ਸ਼ੌਂਕ 'ਚ ਹੀ ਲੱਗਦੇ ਨੇ ਤੇ ਬਾਅਦ 'ਚ ਮਜਬੂਰੀਆਂ ਬਣ ਜਾਂਦੀਆਂ, ਛੱਡਣੇ ਬਹੁਤ ਔਖੇ ਨੇ। ਇਹ ਕਰਦੇ ਉਹਨਾਂ ਦਾ ਜਿਹੜੇ ਕਰਦੇ ਨੇ ਉਹਨਾਂ ਦਾ ਲਾਈਫ ਸਟਾਈਲ ਆਪਾਂ ਨੂੰ ਚੰਗਾ ਲੱਗਦਾ, ਦੇਖਣ ਵਾਲੇ ਨੂੰ ਚੰਗਾ ਲੱਗਦਾ, ਆਪਾਂ ਨੂੰ ਨਹੀਂ ਚੰਗਾ ਲੱਗਦਾ, ਹੈ ਨਾ। ਜਿਹੜੇ ਯੰਗ ਬੱਚੇ ਨੇ ਉਹਨਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਯਾਰ ਵੀ ਉਹਦਾ ਰਹਿਣ ਸਹਿਣ ਐਂ ਐਂ ਆ, ਹੈ ਨਾ। ਪਰ ਬਾਈ ਇਹ ਚੀਜ਼ਾਂ ਦਾ ਫਿਊਚਰ ਬਹੁਤ ਮਾੜਾ, ਬਹੁਤ ਮਾੜਾ ਹੈ ਤੇ ਆਪਾਂ ਇਹਨਾਂ ਚੀਜ਼ਾਂ ਤੋਂ ਬਚੀਏ, ਜਿੰਨਾ ਬਚ ਸਕਦੇ ਹਾਂ ਉਨਾ ਬਚੀਏ, ਹੈ ਨਾ। ਜੇ ਕੋਈ ਆਪਣਾ ਯਾਰ ਦੋਸਤ ਇਸ ਨਸ਼ੇ ਦੀ ਦਲਦਲ ਵੱਲ ਜਾ ਰਿਹਾ ਤਾਂ ਆਪਾਂ ਉਹਨੂੰ ਰੋਕੀਏ। ਜੇ ਕੋਈ ਆਲਰੇਡੀ ਫਸ ਚੁੱਕਿਆ ਤਾਂ ਉਹਨੂੰ ਆਪਾਂ ਯਾਰ ਸਮਝਾ ਕੇ, ਪ੍ਰੇਰ ਕੇ ਸਿੱਧੇ ਰਾਹ 'ਤੇ ਲਿਆਉਣ ਦੀ ਕੋਸ਼ਿਸ਼ ਕਰੀਏ। ਮੇਰੇ ਫਰੈਂਡ ਸਰਕਲ 'ਚ ਵੀ ਹੋਣਗੇ ਯਾਰ, ਪਰ ਸਮਝਾਉਂਦੇ ਹਾਂ, ਨਹੀਂ ਸਮਝਦੇ, ਹੈ ਨਾ। ਪਰ ਮਨ ਬਹੁਤ ਦੁਖੀ ਹੁੰਦਾ ਜਿਹੜੇ ਯਾਰ ਕਦੇ ਅਸੀਂ ਇਕੱਠੇ ਰਹਿੰਦੇ ਸੀ, ਵਧੀਆ ਇੱਕ ਦੂਜੇ ਨਾਲ ਬਹਿੰਦੇ ਖਲੋਂਦੇ ਸੀ, ਅੱਜ ਜਦੋਂ ਉਹਨਾਂ ਦੇ ਹਾਲਾਤ ਵੇਖਦੇ ਹਾਂ ਤਾਂ ਬਹੁਤ ਬਹੁਤ ਮਨ ਦੁਖੀ ਹੁੰਦਾ ਯਾਰ। ਉਹਨਾਂ ਦੀ ਵੀ ਮਜਬੂਰੀਆਂ, ਮਜਬੂਰੀ ਬਣ ਗਈ, ਪਹਿਲਾਂ ਸ਼ੌਂਕ ਸੀ, ਹੁਣ ਮਜਬੂਰੀ ਬਣ ਗਈ। ਤੇ ਆਪਾਂ ਪਰਮਾਤਮਾ ਅੱਗੇ ਤਾਂ ਇਹ ਦੁਆ ਕਰਦੇ ਹਾਂ ਵੀ ਜਿਹੜਾ ਵੀ ਕੋਈ ਆਪਣਾ ਵੀਰ ਭਰਾ ਇਸ ਦਲਦਲ ਦੇ ਵਿੱਚ ਫਸਿਆ, ਪਰਮਾਤਮਾ ਉਹਨੂੰ ਜਲਦੀ ਤੋਂ ਜਲਦੀ ਇਸ ਦਲਦਲ ਤੋਂ ਬਾਹਰ ਕੱਢੇ, ਹੈ ਨਾ, ਤੇ ਚੰਗੀ ਜ਼ਿੰਦਗੀ ਜੀਣ ਉਹ ਤੇ ਵਧੀਆ ਸਮਾਜ 'ਚ ਵਿਚਰਨ, ਹੈ ਨਾ। ਤੇ ਆਪਾਂ ਕਿਸੇ ਵੀ ਯਾਰ ਜਿਹੜਾ ਵੀ ਕੋਈ ਇਸ ਦਲਦਲ ਦੇ ਵਿੱਚ ਫਸਿਆ ਉਹਨੂੰ ਨਫ਼ਰਤ ਦੀ ਅੱਖ ਨਾਲ ਨਹੀਂ ਦੇਖ ਸਕਦੇ। ਮੈਂ ਵੇਖਿਆ ਆਪਾਂ ਕਹਿ ਦਿੰਦੇ ਕਈ ਵਾਰ ਯਾਰ ਵੀ ਯਾਰ ਇਹ ਨਸ਼ੇੜੀ ਹੈ, ਤੁਸੀਂ ਇਹਨਾਂ ਨਾਲ ਕੀ ਕਰਦੇ ਹੋ, ਇਹਦਾ ਇਹਨਾਂ ਦਾ ਤਾਂ ਕੋਈ ਐ ਨਹੀਂ ਉਹ ਨਹੀਂ, ਪਰ ਨਹੀਂ ਯਾਰ, ਕਿਸੇ ਟਾਈਮ 'ਤੇ ਉਹ ਮੇਰੇ ਫਰੈਂਡ ਫਰੈਂਡ ਸੀ ਤੇ ਹੁਣ ਵੀ ਨੇ। ਕਦੇ ਉਹਨਾਂ ਨੇ ਮੇਰੇ ਬਾਰੇ ਕਦੇ ਮੇਰਾ ਮਾੜਾ ਨਹੀਂ ਸੋਚਿਆ, ਆਪਣੇ ਨਾਲ ਕਦੇ ਵਿਚਾਰੇ ਮਾੜਾ ਵਰਤੇ ਨਹੀਂ। ਠੀਕ ਹੈ, ਉਹ ਸ਼ੌਂਕ 'ਚ ਲੱਗੇ ਨੇ, ਹੁਣ ਮਜਬੂਰੀ ਹੈ।
ਅਤੇ ਜੇ ਕੋਈ ਹੈਗਾ ਬਈ, ਉਹਨੂੰ ਆਪਾਂ ਪਿਆਰ ਨਾਲ ਸਮਝਾ ਸਕਦੇ ਹਾਂ। ਸੈਂਟਰ ਨੇ, ਸੈਂਟਰਾਂ 'ਚ ਛੱਡ ਦਿਓ, ਹੈ ਨਾ, ਜੇ ਕੋਈ ਛੱਡ ਸਕਦਾ, ਪਰ ਮੈਨੂੰ ਲੱਗਦਾ ਨਹੀਂ ਵੀ ਕੋਈ ਸੈਂਟਰਾਂ 'ਚ ਨਸ਼ਾ ਛੱਡਦਾ। ਠੀਕ ਆ, ਉਹਨਾਂ ਨੂੰ ਇੱਕ ਲਿਮਟ ਹੁੰਦੀ ਆ, ਉਹਨਾਂ ਨੂੰ ਥੋੜ੍ਹੇ ਟਾਈਮ ਲਈ ਛੱਡ ਦਿੰਦੇ ਨੇ, ਉਹ ਦੁਬਾਰੇ ਫੇਰ ਆ ਕੇ ਤੋੜ ਲੱਗਦੀ, ਦੁਬਾਰੇ ਫੇਰ ਲੱਗ ਜਾਂਦੇ ਆ, ਹੈ ਨਾ। ਜਿੰਨਾ ਚਿਰ ਬੰਦੇ ਦਾ ਮਨ ਨਹੀਂ ਛੱਡਦਾ, ਉਨਾ ਚਿਰ ਕੋਈ ਨਸ਼ਾ ਛੱਡ ਨਹੀਂ ਸਕਦਾ। ਅਤੇ ਦੁਆ ਕਰੋ ਯਾਰ ਵੀ ਜਿਹੜਾ ਵੀ ਕੋਈ ਹੈਗਾ, ਕੋਈ ਆਪਣੇ ਫਰੈਂਡ ਸਰਕਲ 'ਚ ਹੈ, ਉਹਨੂੰ ਸਮਝਾ ਕੇ ਸ ਸੁਧਾਰ ਲਓ, ਹੈ ਨਾ। ਅਤੇ ਜੇ ਕੋਈ ਜਾ ਰਿਹਾ, ਉਹਨੂੰ ਪਹਿਲਾਂ ਹੀ ਸਮਝਾ ਲਓ। ਇਹਦੇ ਦੋ ਤਿੰਨ ਕਾਰਨ ਨੇ। ਬੇਰੁਜ਼ਗਾਰੀ ਇਹਦਾ ਕਾਰਨ ਹੋ ਸਕਦੀ ਹੈ, ਮਾੜੀ ਸੰਗਤ ਇਹਦਾ ਕਾਰਨ ਹੋ ਸਕਦੀ ਹੈ, ਠੀਕ ਹੈ, ਅਤੇ ਬੱਚੇ ਨੂੰ ਖੁੱਲ੍ਹਾ ਪੈਸਾ ਮਿਲਣਾ, ਇਹ ਵੀ ਬਈ ਇੱਕ ਕਾਰਨ ਹੈ। ਜੇ ਆਪਾਂ ਬੱਚੇ ਨੂੰ ਪੈਸੇ ਦੇ ਰਹੇ ਹਾਂ ਤਾਂ ਉਹਦੇ ਪਿੱਛੇ ਆਪਾਂ ਨੂੰ ਜਾਣਾ ਚਾਹੀਦਾ ਵੀ ਉਹ ਇਸ ਪੈਸੇ ਦੀ ਕਿੱਥੇ ਵਰਤੋਂ ਕਰ ਰਿਹਾ, ਹੈ ਨਾ। ਪਹਿਲਾਂ ਬਈ ਸ ਆਪਣੇ ਟਾਈਮ ਹੁੰਦੇ ਸੀਗੇ, ਆਪਣੇ ਟਾਈਮ ਦੇ ਵਿੱਚ ਜੇ ਸਾਨੂੰ ਹਮੇਸ਼ਾ ਸਕੂਲ ਜਾਣ ਵਾਸਤੇ ਇੱਕ ਰੁਪਈਆ ਦੋ ਰੁਪਈਏ ਮਿਲਦੇ ਹੁੰਦੇ ਸੀ, ਅਤੇ ਜਿੱਦਣ ਦੋ ਰੁਪਈਏ ਮਿਲ ਜਾਂਦੇ ਸੀ, ਉੱਦਣ ਤਾਂ ਸਾਨੂੰ ਚਾਅ ਚੜ੍ਹ ਜਾਂਦਾ ਸੀਗਾ ਵੀ ਬਹੁਤ ਵੱਡੀ ਰਕਮ ਮਿਲ ਗਈ, ਦੋ ਰੁਪਈਏ ਸਾਂਭ ਸਾਂਭ ਰੱਖਦੇ ਹੁੰਦੇ ਸੀ ਅਸੀਂ। ਅਤੇ ਜਿੱਦਣ ਕਿਤੇ ਪੰਜ ਦਾ ਠੋਲੂ ਮਿਲ ਜਾਂਦਾ, ਉੱਦਣ ਤਾਂ ਤੀਆਂ ਲੱਗ ਜਾਂਦੀਆਂ ਸੀਗੀਆਂ, ਦਸ ਦਿਨ ਚਾਅ ਨਹੀਂ ਰਹਿੰਦਾ ਸੀ ਵੀ ਸਾਡੇ ਕੋਲ ਪੰਜ ਰੁਪਈਏ ਨੇ। ਚਲੋ ਹੁਣ ਤਾਂ ਪਰਮਾਤਮਾ ਦੀ ਮਿਹਰ ਨਾਲ ਫਾਈਨੈਂਸ਼ੀਅਲੀ ਸਾਡੇ ਸਾਰੇ ਬਹੁਤ ਵਧੀਆ, ਮਤਲਬ ਕਿ ਪਹਿਲਾਂ ਨਾਲੋਂ ਵਧੀਆ ਹੈ ਨਾ ਫਾਈਨੈਂਸ਼ੀਅਲੀ। ਪਹਿਲਾਂ ਦਸ ਰੁਪਈਏ ਬਹੁਤ ਵੱਡੀ ਚੀਜ਼ ਹੁੰਦੀ ਸੀ ਅਤੇ ਹੁਣ ਤਾਂ ਪੰਜ ਸੌ ਦੀ ਵੀ ਕੋਈ ਵੈਲਿਊ ਨਹੀਂ ਰਹੀ। ਅਤੇ ਜੇ ਬੱਚੇ ਬਈ ਆਪਾਂ ਖਰਚਾ ਦਿੰਦੇ ਹਾਂ ਤਾਂ ਆਪਾਂ ਨੂੰ ਉਹਨਾਂ ਨੂੰ ਪੁੱਛਣਾ ਵੀ ਜ਼ਰੂਰ ਚਾਹੀਦਾ ਵੀ ਤੁਸੀਂ ਇਹ ਪੈਸੇ ਕਰਨੇ ਕੀ ਆ, ਹੈ ਨਾ। ਤਾਂ ਉਹਨਾਂ ਦੇ ਆਪਾਂ ਨੂੰ ਪੁੱਛ ਗਿੱਛ ਕਰਨੀ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਹੈਗੀ ਆ ਬਈ ਪੁੱਛ ਗਿੱਛ ਦੀ, ਆਪਣੇ ਬੱਚੇ ਦੀ ਪੁੱਛ ਗਿੱਛ ਜ਼ਰੂਰੀ ਆ ਅੱਜ ਦੇ ਟਾਈਮ 'ਚ। ਜੇ ਆਪਾਂ ਉਹਨਾਂ ਦਾ ਪਿੱਛਾ ਕਰਾਂਗੇ, ਆਪਾਂ ਨੂੰ ਉਹਨਾਂ ਦਾ ਪਤਾ ਲੱਗੂਗਾ ਵੀ ਬੱ ਸਾਡਾ ਬੱਚਾ ਕਿੱਥੇ ਜਾਂਦਾ, ਕਿੱਥੇ ਆਉਂਦਾ, ਕੀ ਕਰਦਾ, ਕੀ ਪੜ੍ਹਦਾ। ਲਾਈਫ ਸਭ ਦੀ ਬੀਜੀ ਆ, ਪਰ ਬਈ ਆਪਾਂ ਨੂੰ ਆਪਣੇ ਬੱਚਿਆਂ 'ਤੇ ਧਿਆਨ ਦੇਣਾ ਪੈਣਾ। ਜੇ ਆਪਾਂ ਆਪਣੇ ਬੱਚਿਆਂ 'ਤੇ ਜਿਹੜੇ ਆਪਣੇ ਬੱਚਿਆਂ 'ਤੇ ਧਿਆਨ ਨਹੀਂ ਦੇ ਰਹੇ, ਤਾਂ ਉਹ ਬਈ ਮੇਥੋਂ ਲਿਖਾ ਕੇ ਲੈ ਲਓ ਵੀ ਉਹ ਕਦੇ ਨਾ ਕਦੇ ਇਹ ਚੀਜ਼ ਦਾ ਸ਼ਿਕਾਰ ਜ਼ਰੂਰ ਹੋਣਗੇ। ਸਮਾਜ 'ਚ ਬੜਾ ਕੁਛ ਮਾੜਾ ਮਾੜਾ ਚੱਲੀ ਜਾਂਦਾ ਬਈ, ਬਹੁਤ ਕੁਛ ਮਾੜਾ ਚੱਲੀ ਜਾਂਦਾ। ਕਿਸੇ ਨਾ ਕਿਸੇ ਚੀਜ਼ ਦਾ ਉਹ ਬੱਚੇ ਸ਼ਿਕਾਰ ਜ਼ਰੂਰ ਹੋਣਗੇ, ਕਿਉਂਕਿ ਆਪਾਂ ਨੂੰ ਆਪਣੇ ਬੱਚਿਆਂ ਦੀ ਪੁੱਛ ਪੜਤਾਲ ਕਰਨੀ ਜ਼ਰੂਰੀ ਆ ਵੀ ਸਾਡਾ ਬੱਚਾ ਕੀ ਪੜ੍ਹਦਾ, ਕਿੱਥੇ ਜਾਂਦਾ, ਕਿੱਥੇ ਆਉਂਦਾ, ਕੀ ਕਰਦਾ। ਜੇ ਤੁਸੀਂ ਇੰਨਾ ਕੁ ਕਰਕੇ ਰੱਖੋਗੇ ਤਾਂ ਬੱਚਾ ਤੁਹਾਡੇ ਆਖੇ 'ਚ ਵੀ ਰਹੂਗਾ। ਬੱਚੇ ਨਾਲ ਫਰੈਂਡਲੀ ਹੋਣ ਦੀ ਕੋਸ਼ਿਸ਼ ਕਰੋ ਜਿੰਨੀ ਕਰ ਸਕਦੇ ਹੋ। ਜੇ ਬੱਚਾ ਆਪਣੇ ਨਾਲ ਫਰੈਂਡਲੀ ਹੈ ਤਾਂ ਉਹ ਆਪਣੇ ਨਾਲ ਹੀ ਗੱਲ ਕਰੂਗਾ, ਉਹਨੂੰ ਅਦਰਵਾਈਜ਼ ਹੋਰ ਪਾਸੇ ਗੱਲ ਕਰਨ ਦੀ ਨਹੀਂ ਲੋੜ ਪੈਣੀ। ਬਸ ਬਈ ਅੱਜ ਦਾ ਮੇਰਾ ਇੰਨਾ ਕੁ ਮਤਲਬ ਕਿ ਸੋਚ ਸੀ। ਅੱਜ ਉਹ ਮਾਤਾ ਦਾ ਹਾਲ ਵੇਖ ਕੇ ਯਾਰ ਮਨ ਬਹੁਤ ਦੁਖੀ ਹੋਇਆ ਵੀ ਯਾਰ ਉਹਦੀ ਆਹ ਉਮਰ ਨਹੀਂ ਹੈਗੀ ਸੀ ਕਿ ਉਹ ਦੁਖੀ ਹੋਵੇ, ਹੈ ਨਾ। ਅਤੇ ਕਿ ਚਿੱਟੇ ਦੀ ਭੈੜੀ ਦਲਦਲ ਨੇ ਉਹਦਾ ਪੁੱਤ ਫਸਾਇਆ ਹੋਇਆ। ਅਤੇ ਉਹ ਮਾਤਾ ਦੇ ਫੇਸ ਤੋਂ ਲੱਗ ਰਿਹਾ ਸੀ ਯਾਰ ਉਹ ਬਹੁਤ ਦੁਖੀ ਸੀ, ਹੈ ਨਾ। ਪਰ ਉਹ ਆਪਦੇ ਪੁੱਤ ਨੂੰ ਪਿਆਰ ਕਰਦੀ ਸੀ ਬਹੁਤ ਜ਼ਿਆਦਾ।
ਠੀਕ ਆ, ਉਹਦਾ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਸੀ, ਪਰ ਉਹ ਇਹ ਕਹਿ ਕੇ ਰਾਜੀ ਨਹੀਂ ਸੀ ਵੀ ਉਹ ਹੈਗਾ। ਉਹ ਕਹਿੰਦੀ ਸੀ ਉਹਦੀ ਪਤਾ ਨਹੀਂ ਕਿਹਦੀ ਮੇਰੇ ਮਾੜੇ ਕਰਮ ਸੀ ਕਿ ਉਹਦੇ ਮਾੜੇ ਕਰਮ ਸੀ ਵੀ ਉਹ ਨਸ਼ੇ ਦੀ ਦਲਦਲ 'ਚ ਫਸ ਗਿਆ, ਹਨਾ। ਚਲੋ ਆਪਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਯਾਰ, ਹਨਾ, ਵੀ ਉਹ ਵੀਰ ਵੀ ਇਸ ਦਲਦਲ ਦੇ ਵਿੱਚੋਂ ਬਾਹਰ ਆਵੇ ਤੇ ਆਪਦੀ ਚੰਗੀ ਜ਼ਿੰਦਗੀ ਬਤੀਤ ਕਰੇ। ਤੇ ਯਾਰ ਮੈਂ ਤੁਹਾਡੇ ਅੱਗੇ ਵੀ ਰਿਕੁਐਸਟ ਕਰਦਾ ਵੀ ਜੇ ਵੀ ਤੁਹਾਡਾ ਕੋਈ ਯਾਰ ਦੋਸਤ ਹੈ, ਕੋਈ ਸਗਾ ਸੰਬੰਧੀ ਹੈ, ਯਾਰ ਆਪਾਂ ਉਹਨੂੰ ਇਸ ਇਹਨਾਂ ਚੀਜ਼ਾਂ ਤੋਂ ਰੋਕੀਏ ਤੇ ਉਹਨੂੰ ਪਿਆਰ ਨਾਲ ਚੰਗੇ ਰਸਤੇ 'ਤੇ ਪਾਈਏ। ਤੇ ਬਾਕੀ ਜੁੜੇ ਰਹੋ ਬਈ ਆਪਣੇ ਚੈਨਲ ਨਾਲ guri vlogs zero zero one ਨਾਲ, ਤੇ ਆਪਾਂ ਐਵੇਂ ਗੱਲਾਂ ਬਾਤਾਂ ਕਰਦੇ ਰਹਾਂਗੇ। ਜੇ ਆਪਣੀਆਂ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਬਾਈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਯਾਰਾਂ ਬੇਲੀਆਂ ਤੋਂ ਅੱਗੇ ਕਰਵਾਇਓ, ਹਨਾ। ਤੇ ਬਾਕੀ ਬਾਈ ਆਪਾਂ ਪਲੈਨਿੰਗ ਕਰ ਰਹੇ ਹਾਂ, ਜਦੋਂ ਕਿਤੇ ਹੁਣ ਬੈਂਕ 'ਚ ਛੁੱਟੀ ਆਉਂਦੀ ਹੈ ਤਾਂ ਆਪਾਂ ਕਿਸੇ ਪਾਸੇ ਦਾ ਟੂਰ ਕੱਢਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਨਾਲ ਘੁਮਾਵਾਂਗੇ। ਤੁਸੀਂ ਸੁਜੈਸਟ ਕਰਿਓ ਆਪਾਂ ਕਿੱਥੇ ਚੱਲੀਏ, ਹਨਾ। ਮਜ਼ਾਕ ਨਾ ਕਰਨ ਲੱਗ ਜਾਓ ਕਿਤੇ, ਕੋਈ ਕਹੇ ਵੀ ਅਮਰੀਕਾ ਲੈ ਚੱਲ, ਕੋਈ ਕਹੇ ਕੈਨੇਡਾ ਲੈ ਚੱਲ, ਤਾਂ ਆਪਾਂ ਐਡੀ ਔਕਾਤ ਆਪਣੀ ਹੈ ਨਹੀਂ ਤੇ ਨਾ ਹੀ ਆਪਾਂ ਨੂੰ ਬਾਬੇ ਨੇ ਇੰਨਾ ਬਣਾਇਆ, ਹਨਾ। ਆਹ ਲੋਕਲ ਆਪਣੇ ਨੇੜੇ ਤੇੜੇ ਦੇ ਪਿੰਡਾਂ 'ਚ ਜਾ ਆਵਾਂਗੇ ਜੋ ਕੁਛ ਵੇਖਣ ਨੂੰ ਹੈਗਾ। ਤੇ ਬਾਕੀ ਜੇ ਬਾਬੇ ਨੇ ਮਿਹਰ ਕੀਤੀ ਬਾਈ ਤਾਂ ਦੇਖਾਂਗੇ, ਕਿਸੇ ਪਾਸੇ ਕੋਈ ਟੂਰ ਲਾਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਘੁਮਾਵਾਂਗੇ, ਹਨਾ। ਤੇ ਬਾਕੀ ਬਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਾਓ ਬਾਈ, ਆਪਣੇ ਯਾਰਾਂ ਦੋਸਤਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਦੇਖੋ ਬਾਹਲਾ ਬੋਲਣਾ ਤਾਂ ਆਪਾਂ ਨੂੰ ਆਉਂਦਾ ਨਹੀਂ, ਹਨਾ, ਜਿਹੇ ਜਿਹੇ ਹੈਗੇ ਆ ਸਿੱਧੇ ਸਾਦੇ ਤੁਹਾਡੇ ਸਾਹਮਣੇ ਪੇਸ਼ ਹੋ ਗਏ। ਤੇ ਬਾਈ ਹੌਲੀ ਹੌਲੀ ਸਿੱਖ ਲਾਂਗੇ, ਸਾਰਾ ਕੁਝ ਸਿੱਖ ਲਾਂਗੇ ਤੇ ਸਪੋਰਟ ਕਰਿਓ, ਜਿੱਥੇ ਗਲਤੀ ਹੈ ਬਾਈ ਉਹ ਦੱਸ ਦਿਓ। ਤੇ ਬਾਕੀ ਜੁੜੇ ਰਹੋ ਆਪਣੇ ਚੈਨਲ ਨਾਲ Guri zero zero one, guri vlogs zero zero one, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਆਪਾਂ ਕਰਦੇ ਗੱਲਾਂ ਬਾਤਾਂ ਨੈਕਸਟ ਪਾਰਟ। Thank you.
ਉਹ ਹੁਣ ਚੱਲੀਏ ਤਾਂ। ਹੋ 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 ਹੋ। ਜੂਸ ਜੂਸ ਟੇਸਟੀ ਆ ਨਾ? ਜੂ ਪੋਇਮ ਪੋਇਮ ਸੁਣਾਈ, ਪੋਇਮ।
ਪੋਇਮ ਸੁਣਾਈ ਯਾਰ।
ਅੱਛਾ, ਸਮਝਦਾ ਦਿੱਤੀ ਨੀ ਤੂੰ ਮੈਨੂੰ।
ਚੰਗਾ, ਟਵਿੰਕਲ ਟਵਿੰਕਲ ਸੁਣਾ ਦੇ।
ਸਮਝ ਆਈ ਨਹੀਂ।
ਟਵਿੰਕਲ ਟਵਿੰਕਲ ਸੁਣਾ ਦੇ। ਹਾਂ ਹਾਂ। ਗਲਾਸ ਨਾਲ ਗਲਾਸ ਨਾ ਛੱਡ ਦੀ ਕਿਤੇ, ਜੂਸ ਡੁੱਲ ਜੇ ਤੇਰਾ।
ਜੋਨੀ ਜੋਨੀ।
ਕੋਈ ਚਟਨੀ ਵੀ ਜੀਭ ਲਾ ਲੈ।
ਆ ਸ਼ੂਗਰ ਪੀ ਤੇ ਜਾਨੀ ਆ। ਸਾਹ ਚੜਾ ਗਈ ਸੀ। ਆ ਸ਼ੂਗਰ ਪੀ ਤੇ ਜਾਨੀ ਆ ਤੂੰ। ਆ ਸ਼ੂਗਰ ਹੀ ਆ। ਆ ਵੇ।
ਚੰਗਾ, ਉਹ ਕਰਕੇ ਦਾ ਬੇਬੀ ਸ਼ਾਰਕ ਕਰਕੇ ਦਿਖਾਈ ਚਾਚੂ ਨੂੰ। ਆ ਮੈਨੂੰ ਫੜਾ ਦੇ, ਇਹ ਕਰਕੇ ਦਿਖਾਓ। ਆ ਮੈਨੂੰ ਫੜਾ ਦੇ, ਫੇਰ ਲੈ ਕੇ ਕਰ।
ਲੈ ਮੈਨੂੰ ਕਰਕੇ ਦਿਖਾਓ।
ਦੇ ਲਓ ਬਈ ਬੱਚਿਆਂ ਨੂੰ ਨਿੱਕੇ ਨਿੱਕੇ ਹਨਾ, ਐ ਪਿਆਰ ਲੈਂਦੇ ਨੇ। ਹੁਣ ਜੂਸ ਜੂਸ ਪੀਣਾ ਕਿ ਨਹੀਂ ਪੀਣਾ ਤੂੰ?
ਨਹੀਂ ਪੂਰਾ ਹੋ ਜਾਂਦੀ ਬਾਈ।
ਠੀਕ ਆ, ਕੰਪਲੀਟ ਕਰੇ ਤੂੰ। ਓ ਹੋ ਹੋ ਹੋ, ਓ ਸਾਹ ਚੜ ਗਿਆ। ਜੂਸ ਪੀ ਲਓ, ਜੂਸ ਪੀ ਲਓ। ਜੂਸ ਟੇਸਟੀ ਆ,
ਕੰਮ ਅੜ ਗਿਆ ਵਿਚਾਰੀ ਦਾ।
ਜੂਸ ਟੇਸਟੀ ਆ। ਮੈਂ ਕਿਹਾ ਹੈਲੋ ਕਹਦੇ ਸਾਰਿਆਂ ਨੂੰ। ਕਿਵੇਂ ਹੋ ਕਿ ਸਾਰੇ ਠੀਕ ਹੋ ਕਿ ਸਾਰੇ?
ਠੀਕ ਹੋ? ਚੱਲ ਪਾਠ ਸੁਣਾ ਦੇ ਫਿਰ।
ਪਾਠ ਸੁਣਾ ਦੇ,
ਸਤਨਾਮ ਵਾਹਿਗੁਰੂ ਸੁਣਾਇਓ।
ਪਾਠ ਸੁਣਾ ਦੋ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਕਰਿਓ ਲੈ ਪਾ। ਚੰਗਾ ਪਾਠ ਕਰਕੇ ਦਿਖਾਓ ਫਿਰ, ਪਾਠ ਕਰਕੇ। ਚਾਚੂ ਜਾਵਾਂਗੇ ਫਿਰ ਪਾਠ ਤਾਂ ਕਰਕੇ।
ਚਲ ਆ ਚੱਲੀਏ ਚੰਡੀਗੜ੍ਹ ਚੱਲੀਏ, ਆ ਜਾ ਗੀਤੇ ਕੋਲ,
ਜਾ ਚਾਚੂ ਜਾਣਾ।
ਗੀਤੇ ਕੋਲ ਚੱਲੀਏ ਚੰਡੀਗੜ੍ਹ ਹੈ। ਚੱਲ ਆ ਫਿਰ, ਉਹ ਗੱਡੀ 'ਚ ਬੈਠ ਮੇਰੇ ਵਾਲੀ 'ਚ। ਚੱਲ ਕਾਲੇ ਕਾ ਚੱਲ ਚੱਲੀਏ, ਕਾਲੇ ਕਾ ਚੱਲ ਚੱਲੀਏ।
ਉਹਦਾ ਧਿਆਨ ਰੱਖ।
ਇਹਨੇ ਵੀ ਚੰਡੀਗੜ੍ਹ ਜਾਣਾ ਦੀ, ਚੰਡੀਗੜ੍ਹ ਲੈ ਕੇ ਜਾਂਦੇ ਨੇ। ਚਲਾ ਦੇ, ਚਲਾ ਦੇ ਨਾ ਚੱਲਿਆ। ਇਹ ਕਿੱਡਾ ਸੋਹਣਾ ਲੱਗਦਾ ਓਏ, ਕਿੱਡਾ ਸੋਹਣਾ ਲੱਗਦਾ ਹਨਾ। ਆ ਵੇਖ, ਕ- ਵਿਖਾ ਦੇ ਦਾਦੀ ਨੂੰ, ਵਿਖਾ ਦੇ,
ਆਜੋ ਅੱਛੋ।
ਕਿੱਡਾ ਵੀ ਸੋਹਣਾ ਲੱਗਦਾ ਰਾਜ। ਹੋਰ ਇੱਕ ਵਾਰੀ ਹੋਰ ਦੱਬ ਦੇ ਪੁੱਤ। ਇਹ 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 ਆਹਾ ਆਹਾ ਨਾ ਬਈ ਚੱਲਿਆ ਨੀ।
ਉਹਨੂੰ ਨੱਚ ਕੇ ਵਿਖਾ,
ਸੋਹਣਾ ਲੱਗਦਾ ਪੁੱਤ ਓਏ ਹੈ। ਦਾਦੀ ਕੀ ਕਹਿੰਦੀ ਆ?
ਨੱਚ ਕੇ ਵਿਖਾਈ, ਨੱਚ ਕੇ ਵਿਖਾਈ।
ਨੱਚ ਕੇ ਵਿਖਾ ਦੇ ਦਾਦੀ ਨੂੰ। ਇਹ
ਭੰਗੜਾ ਥੱਲੇ ਉਤਰ ਕੇ, ਭੰਗੜਾ ਪਾ, ਥੱਲੇ ਉਤਰ ਕੇ
ਚਲੋ ਨੱਚੋ ਹੁਣ, ਨੱਚੋ ਨੱਚੋ, ਨੱਚ ਕੇ ਦਿਖਾਓ, ਡਾਂਸ ਕਰਕੇ ਦਿਖਾ।
ਪਾ ਭੰਗੜਾ, ਭੰਗੜਾ ਪਾ ਕੇ ਵਿਖਾਈ, ਭੰਗੜਾ ਡਾਂਸ ਕਰਕੇ ਵਿਖਾਈ।
ਕਮਲਾ ਪੁੱਤ। ਇਹ ਆ ਬਈ ਮਨਰੀਤ। ਹੁਣ ਜਾਊਂਗਾ ਮੈਂ ਗੱਗੀ ਕੋਲੇ, ਗੱਗੀ ਦਾ ਆਇਆ ਸੀ ਫੋਨ, ਗੱਗੀ ਕਹਿੰਦਾ ਆ ਕੇ ਜਾ। ਗੱਗੀ ਕੋਲੋਂ ਅਸੀਂ ਜਾਵਾਂਗੇ ਘੁੰਮਣ ਕਿਸੇ ਪਾਸੇ, ਗੇੜਾ ਲਾ ਕੇ ਆਵਾਂਗੇ, ਫੇਰ ਮਿਲਦੇ ਆਂ ਤੇ ਫਿਰ ਬਾਜ਼ਾਰ ਤੇ ਆਵਾਂਗੇ। ਗੱਗੀ ਨੂੰ ਦੇਖਦੇ ਆਂ ਗੱਗੀ ਕੀ ਕਹਿੰਦਾ, ਪਹਿਲਾਂ ਜਾ ਕੇ ਗੱਗੀ ਨੂੰ ਚੱਕਦੇ ਆਂ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ guri vlogs ਤੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।
ਹਾਂ ਠੀਕ ਹੈ। ਅੱਛਾ, ਹਾਏ ਹਾਏ, ਕਿੱਥੇ ਚੱਲੀਏ?
ਤੁਹਾਨੂੰ ਜੋ ਤੂੰ ਕਹੇਗਾ ਉਹੀ ਖਵਾ ਦਾਂਗੇ ਬਸ।
ਜੋ ਹੁਣ ਹੁਣ ਤੂੰ ਨੌਨ ਵੈਜ ਦਾ ਖਾਣ ਹੋ ਰਿਹਾ ਮੇਰੇ ਪਿੱਛੇ ਲੱਗ ਕੇ ਹੈ।
ਦੇਖ ਲਾ, ਹੁਣ ਤਾਂ ਜਿਮ ਸਟਾਰਟ ਕੀਤੀ ਹੋਈ ਆ ਆਪਾਂ, ਫਾਸਟ ਫੂਡ ਖਾਣਾ ਹੈ।
ਅੱਛਾ ਅੱਛਾ, ਜਿਮ ਕਦੋਂ ਤੋਂ ਸਟਾਰਟ ਕਰਤੀ ਤੂੰ?
ਤੂੰ ਕੀਤੀ ਹੋਈ ਹੈ ਨਾ, ਮੈਂ ਤਾਂ ਖਾ ਲੈਂਦਾ ਫਿਰ ਮੈਂ ਤਾਂ ਰੋਟੀ ਛੱਡੀ ਹੋਈ ਆ ਉੱਥੇ।
ਅੱਛਾ, ਮੈਂ ਤਾਂ ਲਾ ਕੇ ਵੀ ਹਟ ਗਿਆ, ਮੈਂ ਤਾਂ ਲਾ ਕੇ ਵੀ ਹਟ ਗਿਆ। ਚੱਲ ਕੋਈ ਨਹੀਂ, ਚੱਲ ਖਾ ਕੇ ਉਹਨੇ ਕੀ ਖਾਏਗਾ?
ਚੱਲ ਦੇਖਣਾ ਜਾ ਕੇ ਉੱਥੇ।
ਚੱਲ ਆ ਬਹਿ ਜਾ।
ਆਹ ਦੇਖ, ਜਮਾਂ ਵਿਚਾਲੇ ਤੁਰਿਆ ਜਾਂਦਾ।
ਆ ਲੋਕਾਂ ਸਰਿਆ ਪਿਆ ਬਸ ਇੰਡੀਆ 'ਚ ਲੋਕਾਂ ਦਾ ਕੁਝ ਨਹੀਂ
ਕੋਈ ਕੋਈ ਕੁਛ ਨਹੀਂ, ਕੁਛ ਨਹੀਂ, ਕੋਈ ਰੂਲ ਨਹੀਂ।
ਹੋਰ।
ਲੱਗਿਆ ਵਲੋਗ?
ਮੈਨੂੰ ਬਹੁਤ ਵਧੀਆ ਲੱਗਿਆ ਜੀ ਵਲੌਗ ਤੁਹਾਡਾ, ਬਹੁਤ ਸਿਰਾ।
ਅੱਛਾ, ਬਹੁਤ ਜ਼ੇਰਾ।
ਆਵਾਜ਼ ਤੁਹਾਡੀ ਬਹੁਤ ਸੋਹਣੀ ਹੈ ਜੀ, ਬਹੁਤ ਸੋਹਣੀ।
ਹਾਏ ਹਾਏ, ਤੋਦਰ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ?
ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਸਾਡੇ?
ਅਸੀਂ ਇਹ ਕਹਿਣਾ ਚਾਹਾਂਗੇ, ਤੁਸੀਂ ਅੱਗੇ ਤੋਂ ਇਸ ਤੋਂ ਵੀ ਵਧੀਆ ਵੀਡੀਓ ਲੈ ਕੇ ਆਓ ਕੋਈ।
Thank you.
ਹਾਂਜੀ,
ਸਰੋਤਿਆਂ ਨੂੰ ਨਹੀਂ ਕਹਿਣਾ, ਇਹ ਸਾਨੂੰ ਕਹਿਣਾ।
ਇਹ ਸਾਨੂੰ ਕਹਿਣਾ, ਸਰੋਤਿਆਂ ਨੂੰ ਕੀ ਕਹੋਗੇ?
ਸਰੋਤਿਆਂ ਨੂੰ ਕੀ ਕਹਿਣਾ?
ਸਰੋਤਿਆਂ ਨੂੰ ਇਹ ਕਹਿਣਾ ਚਾਹਾਂਗੇ ਅਸੀਂ ਵੀ ਸਾਡੇ ਜੋ ਇਹ ਵੀਰ ਨੇ ਹੁਣ ਨਵੇਂ ਬਲੌਗ ਬਣਾਉਣ ਲੱਗੇ ਨੇ, ਇਹਨਾਂ ਦਾ ਸਾਥ ਦਿਓ ਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ।
ਹਾਂਜੀ, ਠੀਕ ਹੈ। ਤੁਸੀਂ ਕਰਤਾ, ਤੁਸੀਂ ਕਰਤਾ, ਠੀਕ ਹੈ, ਧੰਨਵਾਦ।
ਹਾਂਜੀ, ਅਸੀਂ ਜ਼ਰੂਰ ਕਰਿਆ। ਹਾਂਜੀ ਹਾਂਜੀ।
ਹੋਰ ਸੁਣਾ ਭਾਈ। ਇਹ ਬੰਦਾ ਮੈਨੂੰ ਲਾਰੇ ਲਾਈ ਜਾਂਦਾ ਬਾਹਲੇ ਟਾਈਮ ਦਾ, ਹੁਣ ਬੰਦਾ ਵੀ ਕਿਵੇਂ ਕਰੇਗਾ?
ਹੂੰ
ਪੋਜ਼ਿਟਿਵ ਰਿਵਿਊ ਤਾਂ ਆਉਣ ਲੱਗ ਗਏ। ਤੂੰ ਕੀ ਕਹਿਣਾ ਚਾਹੇਂਗਾ?
ਬਸ ਜਿੱਦਾਂ ਕਿੱਦਾਂ ਗੋਡੇ ਆ ਸਾਰਾ ਕੰਮ, ਬਿਲਕੁਲ ਗੋਡੇ ਆ।
ਜਿੱਦਾਂ ਕਿੱਦਾਂ ਗੁੱਡ ਆ। ਠੀਕ ਆ, ਹੁਣ ਦੱਸ ਕੀ ਖਾਏਂਗਾ?
ਦੇਖਦੇ ਆਪਾਂ ਯਾਰ ਕੀ ਖਾਈਏ,
ਆਪਾਂ ਆਪਣੇ ਸਰੋਤਿਆਂ ਨੂੰ ਕੀ ਦਿਖਾਈਏ ਵੀ ਜਿਹੜਾ ਸਾਡੇ ਸ਼ਹਿਰ 'ਚ ਯੂਨੀਕ ਚੀਜ਼ ਆ, ਕੀ ਵਿਖਾਈਏ?
ਯੂਨੀਕ ਜਿਹੀ ਚੀਜ਼ ਦਿਖਾਉਣੇ ਆ ਕੋਈ ਫੇਮਸ ਚੀਜ਼।
ਕਿਹੜੀ ਚੀਜ਼ ਖਾਣ ਪੀਣ ਨੂੰ ਆਪਣੇ ਇੱਥੇ ਕੀ ਮਸ਼ਹੂਰ ਹੈ?
ਫਿਰ ਆਪਣੇ ਤਾਂ ਭੀਖੀ ਮਸ਼ਹੂਰ ਸ਼ਾਮ ਆ ਬਸ, ਕੱਲਾ ਜਾਂ ਅਵਤਾਰ ਹੈ
ਤੇ ਜਾਂ ਫਿਰ ਆ ਖਾਣ ਹੈ, ਖਾਣ ਜੂਸ ਵਾਲਾ
ਜਾਂ ਖਾਣ ਖਾਣ ਕੋਲੇ, ਪਰ ਕੰਮ ਘਟਣ ਲੱਗ ਗਿਆ।
ਕੰਮ ਘਟਣ ਲੱਗ ਗਿਆ। ਇਹ ਤਾਂ ਏ ਵਨ ਆ ਓਏ।
ਖਾਣ ਵੀ ਇਹੀ ਹੈ ਬਈ।
ਖਾਣ ਵੀ ਇਹੀ ਆ।
ਹਾਂ
ਖਾਣ ਕੋਈ ਨਵਾਂ ਤਾਂ ਨਹੀਂ ਆ ਗਿਆ? ਆਪਣੀ ਬੈਂਕ, ਆਪਣੀ ਬੈਂਕ ਆ ਆ ਗਏ, ਆ ਗਏ ਸਭ।
ਖਾਣ ਲੈ ਵੀ ਸਾਰਾ ਦਿਨ ਆ ਮੁੰਡਾ ਇੱਥੇ ਹੀ ਹੁੰਦਾ ਬੈਂਕ 'ਚ। ਜੇ ਕਿਸੇ ਵੀਰ ਨੇ ਗੋਲਡ ਲੋਨ ਕਰਾਉਣਾ, ਕੋਈ ਕੁਝ ਵੀ ਕਰਾਉਣਾ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂ, ਜੇ ਕਿਸੇ ਨੂੰ ਕੋਈ ਤਾਂ ਹਾਂ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ। ਹਾਂ, ਟਾਂ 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 ਨਿੰਦੀ ਆ ਗਿਆ। ਚੱਲ ਫਿਰ ਇੱਕ ਵਾਰੀ ਦੇਖਦੇ ਆ।
ਹੁਣ ਤਾਂ ਲੋਕ ਆਪਾਂ ਨੂੰ ਦੇਖ ਕੇ ਮੂੰਹ ਲੁਕੋਲਿਆ ਕਰਨਗੇ ਵੀ ਮੁੰਡੇ ਵਲੌਗ ਬਣਾਉਣ ਲੱਗ ਗਏ, ਕਿਤੇ ਆਪਣੀ ਵੀਡੀਓ ਨਾ ਵਿੱਚ ਪਾ ਦੇਣ।
ਲੈ ਦੇਖ ਫਿਰ ਕੀ ਖਾਏਗਾ।
ਚੱਲ ਫਿਰ ਸ਼ਾਮ ਦੀ ਚੱਲਦੇ ਆ ਫਿਰ,
ਸ਼ਾਮ ਦੇ ਚੱਲਦੇ ਆ। ਚੱਲ ਓਕੇ।
ਫਾਈਨਲ ਡੈਸਟੀਨੇਸ਼ਨ ਉਹੀ ਆਪਣੀ।
ਲੋ ਵੀ ਹੁਣ ਅਸੀਂ ਆ ਗਏ ਗੋਲ ਗੱਪੇ ਖਾਣ। ਸ਼ਾਮ ਸਾਡੇ ਭਿੱਖੀ ਦਾ ਫੇਮਸ ਹੈ ਗੋਲ ਗੱਪਿਆਂ ਵਾਲਾ, ਇਹਦੇ ਕੋਲੇ ਖਾਣ ਆ ਗਏ। ਗੱਗੀ, ਕੀ ਇਕੱਲੇ ਗੋਲ ਗੱਪੇ ਖਾਏਂਗੇ, ਹੋਰ ਵੀ ਖਾਣਾ ਕੁਛ ਹੋਏ? ਨਹੀਂ ਭਲਾ ਕੁਛ, ਇਕੱਲੇ ਗੋਲ ਗੱਪੇ।
ਨਾ ਚੱਲੇ ਗੋਲ ਗੱਪੇ ਡੇਟਾ
ਉਹ ਦੇਖੋ ਸ਼ਾਮ ਲੱਭੇ ਤੇ ਹੋਇਆ ਖੜਾ।
ਕੀ ਤੇਰਾ ਵਲੌਗ ਪੂਰਾ ਕੋਲ ਦੀ ਆਹ ਸ਼ਾਮ ਹੈ, ਗੋਲ ਗੱਪਿਆਂ 'ਚ ਪੂਰਾ ਮਸ਼ਹੂਰ ਹੈ।
ਹਾਂ ਇਹ ਹਾਂ ਜੱਗੀ ਵਾਲੇ ਦੇ ਸਾਹਮਣੇ ਆ ਬਈ ਇਹ ਸ਼ਾਮ ਗੋਲ ਗੱਪੇ ਵਾਲਾ, ਪੂਰੀ ਘੈਂਟ ਗੱਲਬਾਤ ਹੁੰਦੀ ਹੈ ਇਹਦੇ।
ਦਹੀਂ ਭੱਲੇ ਪਾਪੜੀ ਤੇ ਪੂਰੇ ਫੇਮਸ ਹੁੰਦੇ ਆ। ਜਮਾਂ ਬੱਸ ਅੱਡੇ ਦੇ ਕੋਲੇ ਖੜਾ। ਸ਼ਾਮ ਹੈਲੋ ਕਹਦੇ ਸਾਰਿਆਂ ਨੂੰ।
ਸ਼ਾਮ ਹੈਲੋ ਕਹਦੇ ਸਾਰਿਆਂ ਨੂੰ। ਖਵਾਏਗਾ ਗੋਲ ਗੱਪੇ? ਲੈ ਵੀ ਹੁਣ ਗੋਲ ਗੱਪੇ ਖਾਂਦੇ ਆ ਅਸੀਂ ਤੇ ਫੇਰ ਕਰਦੇ ਆ ਗੱਲਾਂ ਬਾਤਾਂ। ਤੇਰਾ ਹੈਲੋ ਕਹਿ। ਮੂੰਹ ਪਾਸੇ ਕਰ ਲਿਆ। ਲੈ ਵੀ ਆਪਾਂ ਲੱਗਿਆ ਗੋਲ ਗੱਪੇ ਖਾਣ। ਲੈ ਵੀ ਗੱਗੀ, ਗੋਲ ਗੱਪੇ ਕਿਵੇਂ ਲੱਗੇ ਤੈਨੂੰ?
ਗੋਲ ਗੱਪੇ ਬਸ ਜਿੱਦਾਂ ਕਿੱਦਾਂ ਹਰ ਵਾਰੀ ਹੁੰਦੇ ਆ ਨਾ, ਗੁੱਡ ਸੀ ਪੂਰੇ।
ਗੁੱਡ ਸੀ ਪੂਰੇ।
ਹਾਂ
ਲੈ ਵੀ ਹੁਣ ਆਪਾਂ ਗੋਲ ਗੱਪੇ ਖਾ ਲਏ, ਹੋਰ ਕੁਝ ਖਾਣਾ ਤੂੰ?
ਨਾ ਹੋਰ ਬਸ ਨਾ
ਦੇਖ ਲਾ।
ਤੇ ਚੱਲ ਆਪਾਂ ਗੇੜਾ ਦੇ ਕੇ ਫਿਰ ਹੁਣ ਚੱਲਦੇ ਆਂ ਘਰ ਨੂੰ।
ਹੁਣ ਆਪਾਂ ਚੱਲਦੇ ਹਾਂ ਘਰੋਂ ਘਰੀ, ਹਨੇਰਾ ਬਹੁਤ ਹੋ ਗਿਆ।
ਹਾਂ, ਹਨੇਰਾ ਬਹੁਤ ਹੋ ਗਿਆ, ਟਾਈਮ ਮਾੜਾ।
ਇਹ ਪਰਦੇਸੀ ਵੀਰ ਚੋਰੀਆਂ ਕਰਨ ਲੱਗ ਗਏ ਹੁਣ ਇੱਥੇ।
ਹਾਂ, ਪਰਦੇਸੀ ਵੀ ਚੋਰੀਆਂ ਕਰਨ ਲੱਗ ਗਏ।
ਫਿਰ ਰਾਤ ਨੂੰ ਫਿਰ ਆਪਾਂ ਟਾਈਮ ਨਾਲ ਘਰੇ ਚੱਲ ਜਾਇਆ ਕਰੀਏ।
ਹਾਂ, ਰਾਤ ਨੂੰ ਆਪਾਂ ਟਾਈਮ ਨਾਲ ਘਰੇ ਚੱਲ ਜਿਆ ਕਰੀਏ, ਘਰੇ ਘਰ ਦੇ ਵੀ ਉਡੀਕਦੇ ਹੋਣਗੇ ਵੀ ਕਿਹੜੇ ਵੇਲੇ ਦੇ ਨਿਕਲੇ ਨੇ।
ਹਾਂ, ਬਸ ਬਸ।
ਬਾਕੀ ਚੱਲ ਜਾ ਕੇ ਵੇਖਦੇ ਆ ਜੇ ਬਈ।
ਓਕੇ,
ਹਾਂਜੀ ਵੀਰੇ, ਜੇ ਸਾਡਾ ਵਲੋਗ ਚੰਗਾ ਲੱਗਦਾ, ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ
ਤੇ ਬੈਲ ਆਈਕਨ ਜ਼ਰੂਰ ਦਬਾ ਲਿਓ।
ਤੇ ਬੈਲ ਆਈਕਨ ਜ਼ਰੂਰ, ਉਹਦੀ ਘੰਟੀ ਦੀ ਗਰਦ ਕੱਢ ਦਿਓ ਦੱਬ ਦੱਬ ਕੇ, ਠੀਕ ਹੈ ਨਾ?
ਧੰਨਵਾਦ। ਬਸ ਬਸ ਇੱਕ ਵਾਰੀ ਦੱਬਿਓ, ਨਹੀਂ ਦੂਜੀ ਵਾਰੀ ਬੰਦ ਹੋ ਜਾਊਗੀ।
ਆ ਵੀ ਗੱਲ ਹੈਗੀ ਆ।
ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।
ਹਾਂ, ਮਿਲਦੇ ਆ ਅਗਲੇ ਵਾਰ।
ਆ
ਕਿਵੇਂ ਆ?
ਆ ਪਾਰਟੀ ਤੇਰੀ ਚੱਲ ਰਹੀ ਹੈ ਲੱਗਦਾ,
ਉਹ ਯਾਰ ਕੋਈ ਬਾਤ ਨਹੀਂ ਆ, ਸਬਜ਼ੀ ਆ, ਆਲੂ ਆ, ਇਹ ਬਿਸਕੁਟ ਨੇ।
ਸਾਰਾ ਦਿਨ ਹੀ ਸਬਜ਼ੀ 'ਚ ਰਹਿਣਾ ਯਾਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਖਾਲਸਾ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਸਰੋਤਿਓ। ਵਧੀਆ, ਕਿੱਦਾਂ ਚੱਲ ਕੰਮ ਧੰਦਾ?
ਵਧੀਆ।
ਹੱਸਣਾ ਨਹੀਂ ਹੈਗਾ ਤੇ ਪ- ਪਹਿਲਾਂ ਫੋਨ ਕੱਢ, ਸਬਸਕ੍ਰਾਈਬ ਕਰ ਲੈ ਚੈਨਲ ਨੂੰ ਤੇ ਕਮੈਂਟ ਕੀਤਾ ਇਹਨੇ।
ਆ ਹੈ ਮੇਰੀ ਭਰਜਾਈ ਨੇ ਵੇਖਿਆ, ਉਹਨੇ ਦੱਸਿਆ ਮੈਨੂੰ, ਆਂਦੀ ਮੁੰਡਾ ਵਲੋਗ ਪਾਉਣ ਡਿਆ ਅੱਜ ਕੱਲ, ਲਿੰਕ ਘੱਲਦੀ ਮੈਨੂੰ।
ਹਾਂ ਹਾਂ, ਓਏ ਕੁੜੀ ਆ ਯਾਰ, ਤੇਰਾ ਚੈਨਲ ਮੈਂ ਬਿਨਾਂ ਕਹੇ ਸਬਸਕ੍ਰਾਈਬ ਕਰਦਾ,
ਹੋਰ ਫਿਰ ਬੁਖਾਰ ਹੋ ਗਿਆ ਯਾਰ,
ਬੁਖਾਰ ਹੋ ਗਿਆ,
ਤੈਨੂੰ ਸ਼ਰਮ ਕੀ
ਸਿੰਘ ਸਾਹਿਬ ਬੁਖਾਰ ਹੋ ਗਿਆ।
ਕੋਈ ਨਹੀਂ, ਵਲੌਗ ਦੇਖੀ
ਹੋ ਗਿਆ ਓਏ?
ਡੇਢ ਡੇਢ ਵਜੇ।
ਸਾਰਾ ਕੁਝ ਲੈ ਜਾਊਗਾ।